ਤੁਸੀਂ ਕਿਹਾ ਕਿ ਸਾਡੀ ਇੱਕ ਸੰਸਥਾ ਵੀ ਹੈ, ਤੁਸੀਂ ਉਹਦੇ ਚੇਅਰਮੈਨ, ਸੰਦੀਲਾ ਜੀ ਪ੍ਰਧਾਨ ਹੈ।
ਹਾਂਜੀ।
ਫਿਰ ਮੀਟਿੰਗ ਉੱਥੇ ਹੁੰਦੀ ਹੈ ਜਿੱਥੇ ਤੁਹਾਡੇ ਸਾਰੇ ਸਿੰਗਰਾਂ ਦਾ ਬੱਸ ਸਟੈਂਡ ਦੇ ਸਾਹਮਣੇ ਅੱਡੇ ਹੈ?
ਹਾਂ, ਉੱਥੇ ਉਹ ਮੇਰੇ ਕੋਲ ਆ ਗਿਆ ਬਾਈ ਜੀ, ਗੁਰੂ ਮਹਾਰਾਜ ਦੀ ਕਿਰਪਾ ਹੋ ਗਈ 9 ਸਨ ਚ।
ਅੱਛਾ।
ਉਹ ਫਿਰ ਆਪਣੇ ਕੋਲ ਆ ਗਏ।
ਅੱਛਾ, ਉਹ ਬਿਲਡਿੰਗ ਹੁਣ ਤੁਸੀਂ
ਹਾਂ, ਚਲੋ ਮਹਾਰਾਜ ਦੀ ਕਿਰਪਾ ਹੋ ਗਈ, ਆਪਣਾ ਕਾਹਦਾ ਇੱਥੇ ਕੋਈ ਨਹੀਂ ਕਿਸੇ ਬੇਲੀ ਤੇ।
ਕਿੰਨੇ ਕੀ ਦਫ਼ਤਰ ਹੁੰਦੇ ਅਸਲੀ ਸਟਾਰਟਿੰਗ?
ਹਲੇ ਤਾਂ ਬਹੁਤ ਦਫ਼ਤਰ ਜਿਵੇਂ ਦੀਦਾਰ ਸੰਧੂ ਜੀ, ਕੇ ਦੀਪ ਸਾਹਿਬ ਦੇ ਵੀ ਦਫ਼ਤਰ ਜੀ, ਜਸਵੰਤ ਸੰਦੀਲਾ ਭਾਜੀ ਆਪਣੇ ਹੈਨਾ, ਤੇ ਚਮਕੀਲਾ ਭਾਜੀ, ਕੁਲਦੀਪ ਪਾਰਸ ਤੇ ਉੱਤੇ ਰੰਗੀਲਾ ਜੱਟ ਜੀ ਵੀ ਆਏ ਸੀ।
ਅੱਛਾ ਜੀ।
ਉਹਨਾਂ ਨੇ ਮੇਰੇ ਗੀਤ ਵੀ ਗਾਏ ਆ।
ਅੱਛਾ।
ਭਾਂਡੇ ਕਲੀ ਕਰਾ ਲਓ ਜੀ।
ਅੱਛਾ।
ਤੇ ਸੁਰਿੰਦਰ ਕੌਰ ਜੀ ਦਾ ਉਹਨਾਂ ਨੇ ਪ੍ਰੋਗਰਾਮ ਇੱਥੇ ਵੀ ਬੁੱਕ ਕਰ ਲੈਂਦੇ ਸੀ ਉਹਨਾਂ ਦੇ ਦਿੱਲੀ ਦੇ ਪ੍ਰੋਗਰਾਮ। ਕੁਮਾਰੀ ਲਾਜ ਉਹਨਾਂ ਨੇ ਮੇਰੇ ਗੀਤ ਗਾਏ ਆ। ਰਮਲਾ ਸਾਹਿਬ ਨੇ ਮੇਰੇ ਗੀਤ ਗਾਏ, ਕਰਤਾਰ ਰਮਲਾ ਜੀ ਨੇ।
ਅੱਛਾ।
ਕੁਲਦੀਪ ਪਾਰਸ ਨੇ ਵੀ, ਬੜੇ ਕਲਾਕਾਰ ਨੇ, ਸੀਤਲ ਸਿੰਘ ਸੀਤਲ, ਸੀਮਾ ਜੀ, ਬੜੇ ਕਲਾਕਾਰਾਂ ਨੇ ਗਾਇਆ। ਤੇ ਉਦੋਂ ਦਫ਼ਤਰ ਹੋਰ ਕਾਫੀ ਹੁੰਦੇ ਸੀ, ਸੀਤਲ ਸਿੰਘ ਸੀਤਲ।
ਤੇ ਹੁਣ ਉਹ ਬਿਲਡਿੰਗ ਤੁਸੀਂ ਲੈ ਲਈ, ਹੁਣ ਕਿਰਾਏ ਤੇ ਦਿੱਤੀ ਹੈਗੀ?
ਉਹ ਮਾੜਾ ਮੋਟਾ ਕਿਰਾਇਆ ਆ ਜਾਂਦਾ ਰੋਟੀ ਦਾ।
ਚਲੋ, ਰੋਟੀ ਪਾਣੀ ਚੱਲਦਾ ਰਹਿਣਾ ਚਾਹੀਦਾ।
ਹਾਂਜੀ।